ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸ਼੍ਰੋਮਣੀ ਅਕਾਲੀ ਦਲ ਦੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਦੇ ਘਰ ਪਹੁੰਚੇ ਸੁਖਬੀਰ ਸਿੰਘ ਬਾਦਲ, ਦਿੱਤੀ ਵਧਾਈ। ਬਾਰਡਰ ਰੇਂਜ ਡੀਆਈਜੀ ਨਰਿੰਦਰ ਭਾਰਗਵ ਨੇ ਐਸਐਸਪੀ ਦਫ਼ਤਰ ਵਿਖੇ ਕੀਤਾ ਅਚਨਚੇਤ ਦੌਰਾ। ਨਾਕਾਬੰਦੀ ਦੌਰਾਨ ਤਰਨਤਾਰਨ ਪੁਲਿਸ ਨੂੰ ਮਿਲੀ ਸਫਲਤਾ, ਹੈਰੋਇਨ ਸਮੇਤ ਦੋ ਦੋਸ਼ੀ ਕਾਬੂ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਆਪਣਾ 103ਵਾਂ ਸਥਾਪਨਾ ਦਿਵਸ ਮਨਾਇਆ ਗਿਆ, ਜਿਸ ਲਈ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਅਤੇ ਸਾਂਸਦ ਸੁਖਬੀਰ ਸਿੰਘ ਬਾਦਲ ਅੰਮ੍ਰਿਤਸਰ ਦੌਰੇ ਤੇ ਹਨ, ਜਿਸ ਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਬਾਦਲ ਜਥਾ ਸ਼ਹਿਰੀ ਦੇ ਨਵਨਿਯੁਕਤ ਜ਼ਿਲ੍ਹਾ ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ ਦੇ ਗ੍ਰਹਿ ਵਿਖੇ ਹੰਗਾਮੀ ਬੈਠਕ ਕੀਤੀ ਗਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਅਤੇ ਸਾਂਸਦ ਸੁਖਬੀਰ ਸਿੰਘ ਬਾਦਲ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਸ਼ਿਰਕਤ ਕੀਤੀ ਅਤੇ ਸੁਰਜੀਤ ਸਿੰਘ ਪਹਿਲਵਾਨ ਨੂੰ ਜ਼ਿਲ੍ਹਾ ਪ੍ਰਧਾਨ ਬਣਨ ਤੇ ਵਧਾਈ ਦਿੱਤੀ। ਨਾਲ ਹੀ ਆਉਣ ਵਾਲੀਆਂ ਲੋਕ ਸਭਾ ਚੋਣਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ, ਸਾਬਕਾ ਮੰਤਰੀ ਅਨਿਲ ਜੋਸ਼ੀ, ਸਾਬਕਾ ਵਿਧਾਇਕ ਵਿਰਸਾ ਸਿੰਘ ਵਲਟੋਹਾ, ਹਲਕਾ ਦੱਖਣੀ ਦੇ ਇੰਚਾਰਜ ਦਲਬੀਰ ਸਿੰਘ ਗਿੱਲ, SGPC member Jodh Singh Samra, SGPC member Magwinder Singh Khapar Kheri ਸਮੇਤ ਵੱਡੀ ਗਿਣਤੀ ਵਿੱਚ ਅਕਾਲੀ ਵਰਕਰਸ ਹਾਜ਼ਰ ਸਨ। ਜ਼ਿਲ੍ਹਾ ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ ਅਤੇ ਉਹਨਾਂ ਦੇ ਸਪੁੱਤਰ ਸੁਲਤਾਨ ਸਿੰਘ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
ਅੱਜ ਸ਼੍ਰੋਮਣੀ ਅਕਾਲੀ ਦਲ ਦਾ 103ਵਾਂ ਸ਼ਤਾਬਦੀ ਦਿਨ ਹੈ, ਸੋ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ। ਆ ਪਾਰਟੀ ਕੋਈ ਸਿਆਸੀ ਪਾਰਟੀ ਨਹੀਂ, ਇੱਕ ਸੋਚ ਹੈ, ਇੱਕ ਮੂਵਮੈਂਟ ਹੈ, ਪੰਜਾਬ ਦੀ ਆਵਾਜ਼ ਹੈ। ਤੇ ਤੁਸੀਂ ਸਾਰੇ ਜਾਣਦੇ ਹੋ ਕਿ ਆਹੀ ਪਾਰਟੀ ਹੈ ਜਿਹੜੀ ਪੰਜਾਬ ਦਾ ਦੁੱਖ ਦਰਦ ਜਾਣਦੀ ਹੈ, ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਬਣ ਕੇ ਉਹਦੀ ਲੜਾਈ ਲੜਦੀ ਹੈ। ਪੰਜਾਬ ਵਿੱਚ ਜੋ ਕੁਝ ਵੀ ਬਣਿਆ ਹੈ, ਉਦੋਂ ਹੀ ਬਣਿਆ ਜਦੋਂ ਤੁਹਾਡੀ ਆਪਣੀ ਪਾਰਟੀ ਦੀ ਸਰਕਾਰ ਰਹੀ ਹੈ। ਪਰ ਦੁੱਖ ਇਸ ਗੱਲ ਦਾ ਹੈ ਕਿ ਪਿਛਲੇ 7 ਸਾਲ ਆਪਣੇ ਖਰਾਬ ਹੋ ਗਏ, ਉਹ ਤੋਂ ਪਹਿਲੇ ਵੀ 5 ਸਾਲ ਕੈਪਟਨ ਨੇ ਖਰਾਬ ਕੀਤੇ। ਸੋ ਲਗਾਤਾਰ ਜਿਹੜੇ ਵਿੱਚ ਵਿਘਨ ਪੈਂਦੇ ਗਏ ਤੇ ਆਪਣਾ ਕੰਮ ਰੁਕਦਾ ਗਿਆ ਤੇ ਆਪਾਂ ਬਹੁਤ ਪਿੱਛੇ ਚਲੇ ਗਏ। ਇਹੋ ਜਿਹੀ ਹਾਲਾਤ ਹੈ ਕਿ ਇੱਥੇ ਪੰਜਾਬ 'ਚ ਕੋਈ ਆਉਣ ਨੂੰ ਤਿਆਰ ਨਹੀਂ। ਸੋ ਮੈਂ ਅੱਜ ਜ਼ਿਆਦਾ ਟਾਈਮ ਲੈਣਾ, ਅੱਜ ਤਾਂ ਮੈਂ ਪ੍ਰਧਾਨ ਸਾਹਿਬ ਸਾਡੇ ਨਵੇਂ ਬਣੇ ਆ, ਉਹਨਾਂ ਨੂੰ ਮਿਲਣ ਆਇਆ ਸੀ ਤੇ ਸਾਰੀ ਇੱਥੇ ਲੱਗ ਲੀਡਰਸ਼ਿਪ ਨੂੰ ਮਿਲਣ ਆਇਆ ਸੀ। ਸੋ ਮੈਂ ਖੁੱਲ੍ਹ ਕੇ ਕਿਸੇ ਟਾਈਮ ਆਪਾਂ ਬਹਿ ਕੇ ਵਿਚਾਰ ਕਰਾਂਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਤਾਜਪੋਸ਼ੀ ਕਰਨ ਦੇ ਸੰਬੰਧ ਵਿੱਚ ਬਾਦਲ ਸਾਹਿਬ ਇੱਥੇ ਆਏ।
ਅੱਜ ਆਪਾਂ ਨੂੰ ਸ਼ਹਿਰੀ ਪ੍ਰਧਾਨ ਦਾ ਉਹਨਾਂ ਨੇ ਅਹੁਦਾ ਸੌਂਪਿਆ ਹੈ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ, ਬਾਕੀ ਤਮਾਮ ਸਾਡੀ ਸਾਰੀ ਲੀਡਰਸ਼ਿਪ ਆਈ ਆ, ਵਿਰਸਾ ਸਿੰਘ ਵਲਟੋਹਾ, ਰਣੀਕੇ ਸਾਹਿਬ, ਮਤਲਬ ਸਾਰੀ ਟੋਟਲ ਜਿੰਨੀ ਆ, ਤਲਬੀਰ ਸਿੰਘ ਗਿੱਲ, ਜਿੰਨੇ ਵੀ ਸਾਡੇ ਲੋਕ ਸਭਾ ਹਲਕੇ ਦੇ ਅੰਮ੍ਰਿਤਸਰ ਦੇ ਨੇ, ਸਾਰੇ ਹੀ ਲੀਡਰ ਸਾਰੇ ਆ। ਲੋਕ ਸਭਾ ਜੋ ਹਲਕਾ ਉਹਦੇ ਵਾਸਤੇ ਵਿਚਾਰ ਵਟਾਂਦਰਾ ਕੀਤਾ ਹੈ ਪਾਰਟੀ ਨੇ ਅੰਦਰ ਬੈਠ ਕੇ। ਇੱਕ ਘੰਟਾ ਬਾਦਲ ਸਾਹਿਬ ਨੇ ਮੀਟਿੰਗ ਸਾਡੀ ਲਈ ਆ, ਉੱਥੇ ਜਿੰਨੇ ਵੀ ਵਰਕਰ ਉਹਨਾਂ ਦੀ ਡਿਊਟੀਆਂ ਲਾਈਆਂ ਸਾਰੇ।
ਅੱਜ ਜੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਹੁਣੀ ਸਾਡੇ ਗ੍ਰਹਿ ਵਿਖੇ ਆਏ ਸੀਗੇ ਜੀ। ਉਹਨਾਂ ਦਾ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੇ ਜੋ ਵੀ ਅੱਗੇ ਪਾਰਟੀ ਦੀਆਂ ਗਤੀਵਿਧੀਆਂ ਹੋਣਗੀਆਂ ਜੀ, ਜੋ ਸਾਡੀ ਜ਼ਿੰਮੇਵਾਰੀ ਲਾਉਣਗੇ ਜੀ, ਅਸੀਂ ਵੱਧ ਚੜ੍ਹ ਕੇ ਸਾਰੀ ਨਿਭਾਉਣ ਨੂੰ ਤਿਆਰ ਹਾਂ।
ਚੋਣ ਕਰਕੇ ਇਹਨਾਂ ਨੂੰ ਜ਼ਿਲ੍ਹਾ ਅੰਮ੍ਰਿਤਸਰ ਦੀ ਜਿਹੜੀ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇਹਨਾਂ ਨੂੰ ਦਿੱਤੀ ਆ, ਤੇ ਅੱਜ ਉਹਨਾਂ ਦੇ ਗ੍ਰਹਿ ਵਿਖੇ ਉਹਨਾਂ ਦੀ ਇਹਨੂੰ ਤਾਜਪੋਸ਼ੀ ਹੀ ਕਹਿ ਸਕਦੇ ਹਾਂ।
ਬਾਰਡਰ ਰੇਂਜ ਅੰਮ੍ਰਿਤਸਰ ਦੇ ਡੀਆਈਜੀ ਨਰਿੰਦਰ ਭਾਰਗਵ ਨੇ ਐਸਐਸਪੀ ਦਿਹਾਤੀ ਅੰਮ੍ਰਿਤਸਰ ਤੇ ਐਸਐਸਪੀ ਦਫ਼ਤਰ ਅਤੇ ਸਮੂਹ ਦਫ਼ਤਰਾਂ ਦਾ ਅਚਨਚੇਤ ਦੌਰਾ ਕੀਤਾ। ਇਸ ਮੌਕੇ ਐਸਐਸਪੀ ਸਤਿੰਦਰ ਸਿੰਘ, ਐਸਪੀ ਜੁਗਰਾਜ ਸਿੰਘ, ਐਸਪੀ ਜਸਵਿੰਦਰ ਕੌਰ ਬਰਾੜ ਮੌਜੂਦ ਸਨ। ਇਸ ਮੌਕੇ ਡੀਆਈਜੀ ਨਰਿੰਦਰ ਭਾਰਗਵ ਨੇ ਜ਼ਰੂਰੀ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ। ਤਰਨਤਾਰਨ ਸੀਆਈਏ ਪੁਲਿਸ ਨੇ ਨਾਕਾਬੰਦੀ ਦੌਰਾਨ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਦੀ ਤਲਾਸ਼ੀ ਲੈਣ ਤੇ 200 ਕਿਲੋ ਹੈਰੋਇਨ ਬਰਾਮਦ ਕੀਤੀ ਹੈ। ਦੋ ਵਿਅਕਤੀ ਸ਼ਮਸ਼ੇਰ ਸਿੰਘ ਅਤੇ ਯਾਦਵਿੰਦਰ ਸਿੰਘ ਵਾਸੀ ਪਿੰਡ ਰਾਜਾ ਤਾਲ ਸਨ। ਇਹਨਾਂ ਵਿਅਕਤੀਆਂ ਖਿਲਾਫ ਥਾਣਾ ਸਰਾਏ ਅਮਾਨਤ ਖਾਂ ਵਿੱਚ ਕੇਸ ਦਰਜ ਕੀਤਾ ਗਿਆ ਹੈ।
ਐਸਪੀਡੀ ਜਿਹੜੇ ਹੈਗੇ ਮਨਿੰਦਰ ਸਿੰਘ, ਉਹਨਾਂ ਕੋਲ ਇਨਫੋਰਮੇਸ਼ਨ ਸੀ। ਉਹਨਾਂ ਦੀ ਇਨਫੋਰਮੇਸ਼ਨ ਦੇ ਆਧਾਰ 'ਤੇ ਜਿਹੜੀ ਨਾਕਾਬੰਦੀ ਡਿਫਰੈਂਟ ਡਿਫਰੈਂਟ ਐਸਐਚਓਜ਼ ਨੂੰ ਕਿਹਾ ਸੀ ਆਪਣੇ ਏਰੀਏ 'ਚ ਕਰਨ ਵੀ ਕੋਈ ਜਿਹੜੀ ਇਹ ਹੀਰੋਇਨ ਲੈ ਕੇ ਕੋਈ ਇੱਥੋਂ ਨਿਕਲਣਗੇ, ਤੇ ਉਹਦੇ ਦੌਰਾਨ ਜਿਹੜਾ ਚਰਨਜੀਤ ਏਐਸਆਈ ਹੈਗਾ, ਉਹਨੇ ਨਾਕਾ ਲਾਇਆ ਹੋਇਆ ਸੀਗਾ ਭੂਸੇ ਚੌਂਕ 'ਚ, ਤਾਂ ਦੋ ਮੁੰਡੇ ਜਿਹੜੇ ਮੋਟਰਸਾਈਕਲ 'ਤੇ ਆ ਰਹੇ ਸੀਗੇ ਸਪਲੈਂਡਰ 'ਤੇ, ਉਹਨਾਂ ਨੂੰ ਉਹਨੇ ਰੋਕ ਕੇ ਜਦੋਂ ਚੈੱਕ ਕੀਤਾ ਤਾਂ ਉਹਨਾਂ ਕੋਲੋਂ 5 ਕਿਲੋ ਤੇ 20 ਗ੍ਰਾਮ ਜਿਹੜੀ ਹੈ ਹੀਰੋਇਨ ਬਰਾਮਦ ਹੋਈ ਔਰ ਇੱਕ ਯਾਦਵਿੰਦਰ ਹੈ, ਇੱਕ ਮੁੰਡਾ ਸ਼ਮਸ਼ੇਰ ਹੈ, ਦੋਨੋਂ ਹੀ ਰਾਜਾ ਤਲ ਘਰਿੰਡੇ ਥਾਣੇ ਦੇ ਰਹਿਣ ਵਾਲੇ। ਉਹਨਾਂ ਤੋਂ ਅਸਰਟਨ ਕਰ ਰਹੇ ਜੀ ਵੀ ਇਹ ਕੀ ਉੱਥੋਂ ਇਹਨਾਂ ਨੇ ਕੋਈ ਜਿਹੜੀ ਪਾਰੋਂ ਮੰਗਾਈ ਸੀਗੀ ਜਾਂ ਕਿਸੇ ਤੋਂ ਲੈ ਕੇ ਆਏ ਸੀ ਔਰ ਅੱਗੇ ਕਿਹਨੂੰ ਇਹਨਾਂ ਨੇ ਡਿਲੀਵਰੀ ਕਰਨੀ ਸੀ, ਉਹ ਸਾਰਾ ਇੰਟਰੋਗੇਸ਼ਨ 'ਚ ਹੁਣ ਰਿਮਾਂਡ ਲੈ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠਲੀ ਪੰਜਾਬ ਸਰਕਾਰ ਵੱਲੋਂ ਬੀਤੇ ਵਰੇ 15 ਅਗਸਤ 2022 ਤੋਂ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਸ਼ੁਰੂ ਕੀਤੇ ਗਏ ਆਮ ਆਦਮੀ ਕਲੀਨਿਕਾਂ ਵਿੱਚ 30 ਨਵੰਬਰ 2023 ਤੱਕ ਲਗਭਗ 9 ਲੱਖ ਦੇ ਕਰੀਬ ਲੋੜਵੰਦ ਮਰੀਜ਼ਾਂ ਨੇ ਸਿਹਤ ਸੇਵਾਵਾਂ ਦਾ ਲਾਭ ਲਿਆ ਹੈ ਅਤੇ ਆਪਣੇ ਮੁਫਤ ਟੈਸਟ ਕਰਵਾਏ ਹਨ। ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਵੱਲੋਂ ਦੱਸਿਆ ਗਿਆ ਕਿ ਲੋਕਾਂ ਦੇ ਮਿਲੇ ਹੁੰਗਾਰੇ ਤੋਂ ਬਾਅਦ ਜ਼ਿਲ੍ਹੇ ਵਿੱਚ ਵੱਖ-ਵੱਖ ਸਥਾਨਾਂ ਉੱਤੇ 12 ਹੋਰ ਆਮ ਆਦਮੀ ਕਲੀਨਿਕ ਖੋਲ੍ਹੇ ਜਾਣਗੇ। ਇਸ ਮੌਕੇ ਸਿਵਲ ਸਰਜਨ ਵਿਜੇ ਕੁਮਾਰ, ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਸਪਾਲ ਸਿੰਘ ਅਤੇ ਹੋਰ ਅਧਿਕਾਰੀ ਵੀ ਹਾਜ਼ਰ ਸਨ। ਮਾਮਲਾ ਵਾਰਿਸ ਪੰਜਾਬ ਮੁਖੀ ਅੰਮ੍ਰਿਤਪਾਲ ਦੇ ਨਾਲ ਜੁੜਿਆ ਸਾਹਮਣੇ ਆਇਆ ਹੈ, ਜਿਸ ਵਿੱਚ ਜਾਣਕਾਰੀ ਦਿੰਦਿਆਂ ਡੀਐਸਪੀ ਅਜਨਾਲਾ ਰਿਪੂ ਦਮਨ ਸੰਧੂ ਨੇ ਦੱਸਿਆ ਕਿ ਕੁਲਵੰਤ ਸਿੰਘ ਵਾਸੀ ਮੁਕਤਸਰ, ਜੋ ਕਿ ਬੀਤੇ ਲੰਮੇ ਸਮੇਂ ਤੋਂ FIR 39 ਵਿੱਚ ਲੋੜੀਂਦਾ ਸੀ, ਜਿਸ ਨੂੰ ਅਜਨਾਲਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਕੋਰਟ ਵਿੱਚ ਲੈ ਜਾਇਆ ਗਿਆ, ਜਿਸ ਦੇ ਚੱਲਦਿਆਂ ਮਾਨਯੋਗ ਅਦਾਲਤ ਵੱਲੋਂ ਕੁਲਵੰਤ ਸਿੰਘ ਨੂੰ 4 ਦਿਨ ਦੇ ਰਿਮਾਂਡ ਤੇ ਭੇਜਿਆ ਗਿਆ, ਜਿੱਥੋਂ ਰਿਮਾਂਡ ਹਾਸਲ ਕਰ ਹੋਰ ਖੁਲਾਸੇ ਹੋਣ ਦੀ ਉਮੀਦ ਹੈ।
ਕੁਲਵੰਤ ਸਿੰਘ ਨਾਂ ਦਾ ਵਿਅਕਤੀ ਆ, ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ ਆਸਾ ਬੁੱਟਰ ਪਿੰਡ ਦਾ, ਤੇ 39 ਨੰਬਰ FIR ਆ ਅਜਨਾਲੇ ਥਾਣੇ ਵਿੱਚ ਰਜਿਸਟਰ, ਉਹਦੇ ਵਿੱਚ ਫੜਿਆ ਗਿਆ ਜੀ। ਰੋਲ ਇਹਦੇ ਵਿੱਚ 39 ਨੰਬਰ ਮੁਕੱਦਮੇ ਦੇ ਵਿੱਚ ਨੋਮੀਨੇਟਡ ਅਕਿਊਜ਼ਡ ਹੈ ਇੱਕ, ਜਿਹਦੀ ਪੁਲਿਸ ਭਾਲ ਕਰ ਰਹੀ ਸੀ, ਜਿਹਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ ਗਿਆ। ਹੁਣ ਇਹਨੂੰ ਜੀ ਕੋਰਟ ਵਿੱਚ ਪੇਸ਼ ਕਰਕੇ ਅਗਲੀ ਇਨਵੈਸਟੀਗੇਸ਼ਨ ਸਾਰੀ ਕੀਤੀ ਜਾਊਗੀ ਰਿਮਾਂਡ ਲੈ ਕੇ। ਨਹੀਂ, ਹਾਲੇ ਜੇ ਪੁੱਛਗਿੱਛ ਕਰ ਰਹੇ ਹਾਂ ਜੀ, ਜੋ ਆਊਗਾ ਸਾਹਮਣੇ ਉਹ ਫਿਰ ਤੁਹਾਨੂੰ ਦੱਸਾਂਗੇ ਕੋਰਟ ਤੋਂ ਰਿਮਾਂਡ ਲੈ ਕੇ। ਇਹ 39 ਨੰਬਰ ਮੁਕੱਦਮੇ ਦੇ ਵਿੱਚ ਜਿਹੜਾ ਕੇਸ ਹੈ, ਜਿਹਦੇ ਵਿੱਚ ਥਾਣੇ ਅਜਨਾਲੇ ਉੱਤੇ ਹਮਲਾ ਹੋਇਆ, ਅੰਮ੍ਰਿਤਪਾਲ ਵਾਲਾ ਕੇਸ, ਉਹਦੇ ਵਿੱਚ ਇਨਵੋਲਵ।
ਨੈਸ਼ਨਲ ਲਾਨ ਟੈਨਿਸ ਗੇਮ ਵਿੱਚ ਅੰਡਰ 17 ਵਿੱਚ ਚਾਂਦੀ ਦਾ ਮੈਡਲ ਜਿੱਤ ਜਿੱਥੇ ਅੰਮ੍ਰਿਤਸਰ ਦੇ ਜਗਤੇਸ਼ਵਰ ਸਿੰਘ ਨੇ ਅੰਮ੍ਰਿਤਸਰ ਦਾ ਨਾਮ ਰੋਸ਼ਨ ਕੀਤਾ, ਉੱਥੇ ਹੀ ਅੰਮ੍ਰਿਤਸਰ ਪਹੁੰਚਣ ਤੇ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਜਗਤੇਸ਼ਵਰ ਦੇ ਪਿਤਾ ਇੰਦਰਪਾਲ ਸਿੰਘ ਨੇ ਦੱਸਿਆ ਕਿ ਨੈਸ਼ਨਲ ਲਾਨ ਟੈਨਿਸ ਵਿੱਚ ਭਾਰਤ ਨੂੰ 40 ਸਾਲ ਬਾਅਦ ਕਾਮਯਾਬੀ ਮਿਲੀ ਹੈ ਅਤੇ ਇਹਨਾਂ ਬੱਚਿਆਂ ਨੂੰ ਨੈਸ਼ਨਲ ਵਿੱਚ ਭੇਜਣ ਲਈ ਜੋ ਪੰਜਾਬ ਸਰਕਾਰ ਵੱਲੋਂ ਪ੍ਰਬੰਧ ਹਨ, ਉਹ ਸ਼ਲਾਘਾਯੋਗ ਹਨ ਅਤੇ ਅਸੀਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ।
ਤੇ ਮੈਂ ਉੱਥੇ ਹਾਰਵੈਸਟ ਟੈਨਿਸ ਅਕੈਡਮੀ ਖੇਡਦਾ ਤੇ ਮੈਂ ਉਸੇ ਪਿੰਡ ਦਾ ਹੀ ਰਹਿਣ ਵਾਲਾ ਵਾਂ ਤੇ ਮੈਨੂੰ ਉੱਥੇ 8 ਸਾਲ ਹੋ ਗਏ ਤਕਰੀਬਨ ਖੇਡਦੇ ਨੂੰ। ਤੇ ਮੈਨੂੰ ਅੱਜ ਬਹੁਤ ਖੁਸ਼ੀ ਆ ਵੀ ਅਸੀਂ ਇੱਥੇ ਤੀਕਰ ਗਏ ਤੇ ਪੰਜਾਬ ਦਾ ਰੌਸ਼ਨ ਨਾਮ ਕਰਕੇ ਆਏ ਤੇ 40 ਸਾਲਾਂ ਬਾਅਦ ਮੈਡਲ ਆਇਆ ਵਾ ਪੰਜਾਬ ਦਾ।
ਔਰ ਅੰਡਰ 17 ਦੇ ਵਿੱਚ ਆਫਟਰ 40 ਇਅਰਸ ਪੰਜਾਬ ਨੂੰ ਇਹ ਸਟੇਟਸ ਮਿਲਿਆ ਹੈ, ਜਿਹੜਾ ਕਿ ਇਹ ਨੈਸ਼ਨਲ ਦੇ ਵਿੱਚ ਸਿਲਵਰ ਲੈ ਕੇ ਆਏ ਨੇ। ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ। ਮੇਰੇ ਬੱਚੇ ਦੀ 10 ਸਾਲ ਦੀ ਕੜੀ ਮਿਹਨਤ ਦਾ ਫਲ ਹੈ ਕਿ ਜਿਹੜਾ ਇਹ ਬੱਚਾ ਇੱਥੋਂ ਤੱਕ ਅੱਜ ਤੱਕ ਪਹੁੰਚ ਸਕਿਆ ਔਰ ਅਸੀਂ ਮਹਾਰਾਜ ਦਾ ਸ਼ੁਕਰੀਆ ਅਦਾ ਕਰਦੇ ਹਾਂ, ਬਹੁਤ ਜ਼ਿਆਦਾ ਸ਼ੁਕਰਾਨਾ ਕਰਦੇ ਹਾਂ ਵੀ ਸਾਨੂੰ ਇਹ ਦਿਨ ਦੇਖਣ ਨੂੰ ਮਿਲਿਆ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, Fastway music channel number 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾ, ਮਾਤਾ ਗੁਜਰ ਕੌਰ ਸਿੰਘਾਂ ਤੇ ਬਾਬਾ ਮੋਤੀ ਰਾਮ ਜੀ ਦੇ ਪਰਿਵਾਰ ਦੀ ਸ਼ਹੀਦੀ ਨੂੰ ਸਮਰਪਿਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਿਸ਼ਕਾਮ ਜਲ ਸੇਵਾ ਸੁਸਾਇਟੀ ਵੱਲੋਂ ਦੁੱਧ ਦਾ ਲੰਗਰ ਮਿਤੀ 25 ਦਸੰਬਰ, ਸਥਾਨ gate number 4, Khalsa college public school ਦੇ ਬਾਹਰ ਆਪ ਸੰਗਤਾਂ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ। ਸੰਗਤਾਂ ਤਨ ਮਨ ਧਨ ਨਾਲ ਸੇਵਾ ਕਰਨ ਪਹੁੰਚਣ ਅਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾਵੇ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਪਿੰਡ ਰਣਗੜ੍ਹ ਵਿੱਚ ਹੋਏ ਗੋਲੀ ਕਾਂਡ ਵਿੱਚ ਮਾਰੇ ਗਏ ਨੌਜਵਾਨ ਦੇ ਪਰਿਵਾਰ ਵੱਲੋਂ ਅਟਾਰੀ ਵਾਹਗਾ ਨੈਸ਼ਨਲ ਹਾਈਵੇ ਕੀਤਾ ਗਿਆ ਜਾਮ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा, बन मेरी Yamaha। Let me, let me, let me hit the throttle। Let me make you move, let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ। Let me make you move, let me make you move। Call me bad.
Boy baby ਬੰਦਾ ਥੋੜਾ crack ਹੈ, ਜਾਨਲੇਵਾ ਜਾਨਲੇਵਾ ਰੇਜ਼ਰ ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਮਾਮਲਾ ਅੰਮ੍ਰਿਤਸਰ ਦਿਹਾਤੀ ਦੇ ਥਾਣਾ ਘਰਿੰਡਾ ਦੇ ਪਿੰਡ ਰਣਗੜ੍ਹ ਵਿੱਚ ਗੋਲੀਆਂ ਮਾਰ ਕਤਲ ਕੀਤੇ ਨੌਜਵਾਨ ਦੇ ਪਰਿਵਾਰ ਵੱਲੋਂ ਅਟਾਰੀ ਵਾਹਗਾ ਨੈਸ਼ਨਲ ਹਾਈਵੇ ਜਾਮ ਕਰ ਇਨਸਾਫ ਦੀ ਮੰਗ ਕੀਤੀ ਗਈ, ਜਿਸ ਸੰਬੰਧੀ ਡੀਐਸਪੀ ਅਟਾਰੀ ਵੱਲੋਂ ਮੌਕੇ ਤੇ ਪਹੁੰਚ ਪਰਿਵਾਰ ਨੂੰ ਕਾਰਵਾਈ ਦਾ ਆਸ਼ਵਾਸਨ ਦਿੰਦਿਆਂ ਧਰਨਾ ਚੁੱਕਣ ਦੀ ਗੱਲ ਆਖੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਪੀੜਿਤ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਅਟਾਰੀ ਵਾਹਗਾ ਸਰਹੱਦ ਤੇ ਰੋਡ ਜਾਮ ਕਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਹੁਣ ਡੀਐਸਪੀ ਅਟਾਰੀ ਦੇ ਆਸ਼ਵਾਸਨ ਤੇ ਧਰਨਾ ਚੁੱਕਿਆ ਗਿਆ ਹੈ।
ਇਹ ਜੀ ਬਲਜੀ ਆਪਣਾ ਕੁਲਦੀਪ ਸਿੰਘ ਤੇ ਹਰਦੀਪ ਸਿੰਘ ਦਾ ਥੋੜਾ ਲੈਂਡ ਦਾ ਡਿਸਪਿਊਟ ਸੀ। ਉਹਦੇ ਸੰਬੰਧ ਵਿੱਚ ਇਹਨਾਂ ਦਾ ਥੋੜਾ ਡਿਸਪਿਊਟ ਹੋਣ ਕਰਕੇ ਲੜਾਈ ਹੋਈ ਸੀ, ਜੋ ਨਰਵੈਲ ਸਰਪੰਚ, ਅਮਨ ਚੇਅਰਮੈਨ ਤੇ ਨਰਵੈਲ ਸਰਪੰਚ ਦੇ ਬੇਟਿਆਂ ਵੱਲੋਂ ਫਾਇਰ ਕੀਤੇ ਗਏ ਸੀ, ਜਿਸ ਤੇ ਇੱਕ ਬੰਦਾ ਜ਼ਖਮੀ ਹੋਇਆ ਸੀ ਤੇ ਇੱਕ ਦੀ ਡੈਥ ਹੋ ਗਈ ਹੈ। ਇਹਦੇ ਵਿੱਚ ਟੋਟਲ 5 ਬੰਦੇ ਅਰੈਸਟ ਹੋ ਚੁੱਕੇ ਆ ਜੀ। ਇੱਕ ਬੰਦਾ ਇੰਜਰਡ ਸੀ ਜਿਹੜਾ ਗੁਰੂ ਨਾਨਕ ਦੇਵ ਹਸਪਤਾਲ ਐਡਮਿਟ ਸੀ, ਉਹ ਐਬਸੈਂਟ ਫਰੋਮ ਬੈੱਡ ਹੋ ਗਿਆ ਜੀ। ਨਹੀਂ ਜੀ, ਉਹ ਵੇਖੋ, ਇੱਥੋਂ ਉਹਦੇ ਸੱਟ ਲੱਗੀ ਸੀ, ਉਹ ਐਡਮਿਟ ਹੋਇਆ ਸੀ ਗੁਰੂ ਨਾਨਕ ਜਾ ਕੇ, ਉਹ ਐਬਸੈਂਟ ਫਰੋਮ ਬੈੱਡ ਹੋਇਆ ਵਾ। ਉਹਦਾ ਡਾਕਟਰੀ ਰਿਕਾਰਡ ਲੈ ਕੇ ਉਹ ਵੀ ਪਰਚੇ ਬਾਈ ਨੇਮ ਹੈ, ਉਹ ਵੀ ਅਰੈਸਟ ਹੋਏਗਾ ਜਲਦੀ। ਉਹਨੂੰ ਕੋਈ ਕ੍ਰਾਸ ਵੀ ਨਹੀਂ ਕਰਨ ਦਾ ਮੌਕਾ ਦਿੱਤਾ ਜਾਏਗਾ। ਨਹੀਂ ਜੀ, ਉਹ ਵੇਖੋ ਜੀ, ਉਹ ਅਰੈਸਟ ਨਹੀਂ ਸੀ ਬੰਦਾ, ਉੱਥੇ ਜੇਰੇ ਇਲਾਜ ਦਾਖਲ ਸੀ। ਇਹਨਾਂ ਨੇ ਬਾਈ ਨੇਮ ਪਰਚੇ 'ਚ ਰਖਾਇਆ ਸੀ, ਉਹ ਪਰਚੇ 'ਚ ਹੀ ਹੈ।
ਪਿੰਡ ਤਾਬੋਵਾਲੀ ਵਿਖੇ ਲਵਕੁਸ਼ ਵਿਜੇ ਦਿਵਸ ਦੇ ਸਬੰਧ ਵਿੱਚ ਸਤਸੰਗ ਕਰਵਾਇਆ ਗਿਆ। ਇਸ ਮੌਕੇ ਭਗਵਾਨ ਵਾਲਮੀਕੀ ਆਸ਼ਰਮ ਧੂਨਾ ਸਾਹਿਬ ਟਰਸਟ ਦੇ ਮੁਖੀ ਮਹੰਤ ਮਲਕੀਤ ਨਾਥ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ, ਜਦਕਿ ਧੂਨਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਅਤੇ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਦੇ ਪੰਜਾਬ ਪ੍ਰਧਾਨ ਡਾਕਟਰ ਇੰਦਰਪਾਲ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਦੌਰਾਨ ਲਵਕੁਸ਼ ਸੈਨਾ ਸੰਸਥਾ ਦਾ ਗਠਨ ਕੀਤਾ ਗਿਆ। ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜਨਕ ਰਾਜ ਗੁਮਟਾਲਾ, ਗੁਰਮੀਤ ਸਿੰਘ ਗਿੱਲ, ਅਮਨਦੀਪ ਸਿੰਘ, ਸੁਰਜੀਤ ਸਿੰਘ ਵੀ ਮੌਜੂਦ ਸਨ।
ਤਾਬੋਵਾਲੀ ਪਿੰਡ ਦੇ ਵਿੱਚ ਗਠਨ ਕੀਤਾ ਗਿਆ ਨਵਾਂ ਔਰ ਲਵ ਕੁਸ਼ ਸੈਨਾ ਬਣਾਈ ਗਈ ਆ। ਉਹ ਪਾਵਨ ਵਾਲਮੀਕ ਤੀਰਥ ਦੇ ਉੱਤੇ ਆਪਣੀ ਸ਼ਰਧਾ ਭਾਵਨਾ ਦੇ ਨਾਲ ਸਾਰੇ ਔਰ ਸੇਵਾ ਕਰਨਗੇ।
ਮਲਕੀਤ ਨਾਥ ਜੀ ਦੀ ਹਾਜ਼ਰੀ ਦੇ ਵਿੱਚ ਲਵ ਸੈਨਾ ਦਾ ਗਠਨ ਹੋਇਆ। ਅਸੀਂ ਗੱਬਰ ਸਾਹਿਬ ਜੀ ਦੇ, ਅਨਾਰੀਆ ਜੀ ਦੇ, ਰਿੰਕੂ ਜੀਐਮ ਜੀ ਦੇ ਔਰ ਸਾਰੀ ਟੀਮ ਦੇ, ਮਹਾਰਾਜ ਸਾਡੇ ਨਾਥ ਜੀ ਵੀ ਆਏ ਨੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਸਾਰੇ ਨਾਥਾਂ ਦਾ।
ਅੱਜ ਸੰਤ ਮਲਕੀਤ ਨਾਥ ਜੀ ਦੀ ਅਧਿਅਕਸ਼ਤਾ 'ਚ ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ ਵੱਲੋਂ ਲਵ ਕੁਸ਼ ਸੈਨਾ ਬਣਾਈ ਗਈ ਹੈ। ਉਹਦਾ ਇਹੀ ਮਕਸਦ ਹੈ ਕਿ ਤੀਰਥ ਨੂੰ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਜਾਣਾ।
ਸੰਤ ਮਲਕੀਤ ਨਾਥ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੂੰ ਸਾਨੂੰ ਪਿਆਰ ਬਖਸ਼ਿਆ। ਜੋ ਸੰਤ ਮਲਕੀਤ ਜੀ ਨੇ ਹੁਕਮ ਲਾਇਆ ਹੈ, ਉਹ ਅਸੀਂ ਤਹਿ ਦਿਲੋਂ ਨਿਭਾਵਾਂਗੇ।
ਸੰਜੀਵਨੀ ਕਾਇਆ ਖੋਜ ਸੰਸਥਾਨ ਗੋਹਾਨਾ ਵੱਲੋਂ ਮੁਫਤ ਆਯੁਰਵੇਦ ਸਲਾਹ ਕੈਂਪ ਦਾ ਆਯੋਜਨ ਸ਼੍ਰੀ ਰਾਮ ਸ਼ਰਨਮ ਹਸਪਤਾਲ ਤੇ ਆਸ਼ਰਮ, ਰਣਜੀਤ ਐਵਨਿਊ ਬੀ ਬਲਾਕ ਅੰਮ੍ਰਿਤਸਰ ਆਸ਼ਰਮ ਦੇ ਪ੍ਰਮੁੱਖ ਤਿਲਕ ਰਾਜ ਵਾਲੀਆ ਦੀ ਅਗਵਾਈ ਹੇਠ 17 ਦਸੰਬਰ ਦਿਨ ਐਤਵਾਰ ਨੂੰ ਸਵੇਰੇ 8:30 ਵਜੇ ਤੋਂ ਸ਼ਾਮ 4:30 ਵਜੇ ਤੱਕ ਲਗਾਇਆ ਜਾ ਰਿਹਾ ਹੈ।
ਜਿਸ ਵਿੱਚ ਡਾਕਟਰ ਹਿਮਾਨੀ ਗੋਇਲ, ਪੰਚਕਰਮਾ ਅਤੇ ਨਾੜੀ ਵਿਗਿਆਨ ਮਾਹਿਰ ਵੱਲੋਂ ਜੋੜਾਂ ਦਾ ਦਰਦ, ਥਾਇਰੋਇਡ, ਸਿਰ ਦਰਦ, ਤਣਾਅ, ਸਰਵਾਈਕਲ, ਪਿੱਠ ਦਰਦ, ਦਮਾ ਵਾਲਾਂ ਦੀ ਸਮੱਸਿਆ, ਸਾਈਨਸ, ਹਾਈ ਬਲੱਡ ਪ੍ਰੈਸ਼ਰ, ਅਧਰੰਗ ਸੰਬੰਧੀ ਸਫਲ ਇਲਾਜ ਕੀਤਾ ਜਾਏਗਾ।
एशिया का सबसे बड़ा नेचुरोपैथी हॉस्पिटल गोहाना आश्रम में है। परम पूज्य गुरुदेव श्री भक्त हंसराज जी महाराज की कृपा से ये शुरू हुआ था। तो उसकी बहुत ही काबिल डॉक्टर हैं डॉक्टर हिमानी गोयल, जो कि नब्ज देखकर बीमारी ढूंढती हैं और उसका इलाज करती हैं। वो हमारे यहाँ पर रामशरणम आश्रम, रंजीत एवेन्यू बी ब्लॉक में 17 तारीख, 17 दिसंबर को रविवार वाले दिन प्रातःकाल 8:30 से सायं 4:30 बजे तक कैंप, फ्री मेडिकल कैंप लगाया जा रहा है, जिसमें कंसल्टेशन फ्री होगी। वो डॉक्टर नाड़ी देखकर, नब्ज देखकर सबको दवाइयाँ दी जाएंगी।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਰਮਾਇਣ ਪਾਠ ਕੀਤੇ ਜਾ ਰਹੇ ਹਨ। ਸਰਦਾਰ ਗੁਰਚਰਨ ਸਿੰਘ ਨੀਟੂ, ਜੋ ਕਿ ਆਪਣੀ ਸੰਸਾਰਿਕ ਯਾਤਰਾ ਪੂਰੀ ਕਰ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਸਨ, ਉਹਨਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਅਖੰਡ ਪਾਠ ਸਾਹਿਬ ਦੇ ਭੋਗ ਬਸੰਤ ਐਵਨਿਊ ਵਿਖੇ ਪਾਏ ਗਏ। ਲਾਲੀ ਵੀਰ ਜੀ ਦਿੱਲੀ ਵਾਲਿਆਂ ਵੱਲੋਂ ਕੀਰਤਨ ਸਮਾਗਮ ਕੀਤਾ ਗਿਆ ਅਤੇ ਗੁਰੂ ਸਾਹਿਬ ਦੀ ਬਾਣੀ ਨਾਲ ਜੋੜਿਆ ਗਿਆ। ਇਸ ਮੌਕੇ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਸਮੇਤ ਵੱਡੀ ਗਿਣਤੀ ਵਿੱਚ ਉੱਚ ਸ਼ਖਸੀਅਤਾਂ ਨੇ ਪਹੁੰਚ ਕੇ ਉਹਨਾਂ ਦੀ ਧਰਮ ਪਤਨੀ ਪਾਲ ਕੌਰ, ਸਪੁੱਤਰ ਹੰਸਬੀਰ ਸਿੰਘ ਚਿੰਟੂ, ਮੋਨਾ ਕੌਰ, ਸਪੁੱਤਰੀ ਕਿਸ਼ੂ ਤੇ ਸਰਦਾਰ ਪ੍ਰਿਤਪਾਲ ਸਿੰਘ ਸੋਨੂ ਅਤੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕੀਤਾ। ਡੈਮੋਕ੍ਰੈਟਿਕ ਭਾਰਤੀ ਲੋਕ ਦਲ ਦੇ ਰਾਸ਼ਟਰੀ ਪ੍ਰਧਾਨ ਗੁਰਮੁਖ ਸਿੰਘ ਖੋਸਲਾ ਆਪਣੇ ਸਾਥੀਆਂ ਸਮੇਤ ਸੰਤ ਹਰੀਨਾਥ ਮਹਾਰਾਜ ਜੀ ਦੀ ਬਰਸੀ ਤੇ ਉਹਨਾਂ ਦੇ ਪਵਿੱਤਰ ਸਥਾਨਾਂ ਤੇ ਸ਼ਰਧਾ ਦੇ ਫੁੱਲ ਭੇਂਟ ਕਰਨ ਪਹੁੰਚੇ। ਇਸ ਮੌਕੇ ਸੰਤ ਮਲਕੀਤ ਨਾਥ ਮਹਾਰਾਜ, ਗੱਦੀ ਨਸ਼ੀਨ ਧੂਣਾ ਸਾਹਿਬ ਵਾਲਮੀਕੀ ਤੀਰਥ ਅੰਮ੍ਰਿਤਸਰ ਤੋਂ ਆਸ਼ੀਰਵਾਦ ਪ੍ਰਾਪਤ ਕਰਕੇ ਭਗਵਾਨ ਵਾਲਮੀਕੀ ਸਤਕਾਰ ਕਮੇਟੀ ਦਾ ਐਲਾਨ ਕੀਤਾ ਗਿਆ ਅਤੇ ਗੁਰਮੁਖ ਸਿੰਘ ਖੋਸਲਾ ਨੂੰ ਸਰਬਸੰਮਤੀ ਕਮੇਟੀ ਦੇ ਰਾਸ਼ਟਰੀ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸੰਤ ਬਲਵੰਤ ਨਾਥ ਜੀ, ਸ਼੍ਰੀ ਓਮ ਪ੍ਰਕਾਸ਼ ਗੱਬਰ, ਚੇਅਰਮੈਨ ਧੂਣਾ ਸਾਹਿਬ ਟਰਸਟ ਵਾਲਮੀਕੀ ਤੀਰਥ ਅੰਮ੍ਰਿਤਸਰ, ਸਰਵਨ ਸਿੰਘ ਬਿੱਟੂ ਨਾਥ, ਚੇਅਰਮੈਨ ਨਛੱਤਰ ਨਾਥ ਸ਼ੇਰਗਿੱਲ, ਰੂੜਾ ਰਾਮ, ਰਾਸ਼ਟਰੀ ਜਨਰਲ ਸਕੱਤਰ, ਮੰਗਤ ਰਾਮ ਕਲਿਆਣ, ਰਾਸ਼ਟਰੀ ਸਕੱਤਰ ਵੀ ਮੌਜੂਦ ਸਨ।
ਅੰਮ੍ਰਿਤਸਰ ਧਰਤੀ ਤੇ ਸੰਤ ਹਰੀਨਾਥ ਮਹਾਰਾਜ ਦੇ ਪਵਿੱਤਰ ਸਥਾਨਾਂ ਤੇ ਉਹਨਾਂ ਦੇ ਬਰਸੀ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ ਔਰ ਮੈਂ ਧੰਨਵਾਦ ਕਰਦਾ ਹਾਂ ਸੰਤ ਮਲਕੀਤਨਾਥ ਮਹਾਰਾਜ ਜੀ ਦਾ ਅਤੇ ਧੂਣਾ ਸਾਹਿਬ ਟਰਸਟ ਦੇ ਚੇਅਰਮੈਨ ਸ਼੍ਰੀ ਓਮ ਪ੍ਰਕਾਸ਼ ਗੱਬਰ ਜੀ ਦਾ, ਚੇਅਰਮੈਨ ਨਛੱਤਰਨਾਥ ਜੀ ਦਾ, ਸੰਤ ਬਲਵੰਤ ਨਾਥ ਮਹਾਰਾਜ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਸਦਕਾ ਅੱਜ ਅਸੀਂ ਭਗਵਾਨ ਵਾਲਮੀਕੀ ਧਰਮ ਪ੍ਰਚਾਰ ਅਤੇ ਸਤਿਕਾਰ ਕਮੇਟੀ ਦਾ ਗਠਨ ਕੀਤਾ ਹੈ।
ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਸ਼੍ਰੋਮਣੀ ਅਕਾਲੀ ਦਲ ਦੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਦੇ ਘਰ ਪਹੁੰਚੇ ਸੁਖਬੀਰ ਸਿੰਘ ਬਾਦਲ, ਦਿੱਤੀ ਵਧਾਈ। ਬਾਰਡਰ ਰੇਂਜ ਡੀਆਈਜੀ ਨਰਿੰਦਰ ਭਾਰਗਵ ਨੇ ਐਸਐਸਪੀ ਦਫ਼ਤਰ ਵਿਖੇ ਕੀਤਾ ਅਚਨਚੇਤ ਦੌਰਾ। ਨਾਕਾਬੰਦੀ ਦੌਰਾਨ ਤਰਨਤਾਰਨ ਪੁਲਿਸ ਨੂੰ ਮਿਲੀ ਸਫਲਤਾ, ਹੈਰੋਇਨ ਸਮੇਤ ਦੋ ਦੋਸ਼ੀ ਕਾਬੂ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।